ਤੂੰ ਲੋਕਾਂ ਦੀ ਮਿਸਮਤਾ ਦੇ ਤੂੰ ਕੁਦ ਤੇਰਾ ਹੁਨੇਂ ਇੰਨੇ ਜੋਗਾ ਹੋ ਗਿਆ ਐ ਮੁਹੱਬਤਾਂ ਬੁਲੰਦ ਐ ਤੇ ਜੋਗਾ ਹੋ ਗਿਆ ਤੂੰ ਮੈਨੂੰ ਦੇ ਦੇ ਤੇਰੇ ਨੂੰ ਮੈਂ ਚਾਹਾਂ ਜਿੱਤਿੱਕ ਕਹੇ ਤੇ ਤੂੰ ਲੋਕਾਂ ਦੀ ਮਿਸਮਤਾ ਦੇਤੀ SONEY! <laughs> ਸਾਧੂ ਆ ਗਏ ਆਂ ਗਾ ਮੇਰੇ ਪੁੱਤਰ ਦੇ ਘਰ ਪੁੱਤਰ ਉਹ ਵੀ ਸਾਧੂ ਆ ਗਏ ਆਂ ਗੱਜ ਕੇ ਅਨ ਬਾਬਾ ਸ੍ਰੀ ਚੰਦਰ ਮਹਾਰਾਜੀ ਦਾ ਪ੍ਰਤਾਪ ਹੋਇਆ ਹੈ ਇਹਨਾਂ ਨੇ ਫੁਕਾਰ ਕੀਤੀ ਤੁਸੀਂ ਬਾਬਾ ਪਾਲ ਸਿੰਘ ਸਾਹਿਬ ਜੀ ਨੇ ਇਮਾਰਤ ਜਿਹੜੋ ਤੁਸੀਂ ਕਿਰਪਾ ਕਰੋਗੇ ਪਤਾ ਚੌਂਕਾ ਦੇ ਕੇ ਮਨ ਢੋਲੇ ਲੱਗਾ ਜਗੁਰਦਾਨ ਸਿੰਘ ਮੁਸਕਰਾ ਕੇ ਕਹਿਣਗੇ ਪਤਾ ਜੀ ਖਬਰ ਆਉਣਾ ਨਹੀਂ ਇੱਕ ਹੋਰ ਆਵੀਂ ਬੱਜ ਗਿਆ ਪੁਰਸੰਦ ਨਾਮ ਆ ਗੁਰੂ ਕੇ ਆਨੇ ਸਰਕਾਰ ਕੌਰ ਸਿੰਘ ਜੀ ਆਪਣੇ ਸਾਥ ਕੋਲ ਦੇ ਚਰਨਾਂ ਜੇਵੇਂ ਨਤਮਸਤਕ ਹੋ ਰਹੇ ਨੇ ਉਹਨਾਂ ਦੀ ਆਉਣ ਦੀ ਖੁਸ਼ੀ ਜਿਖਾਏ ਦੀ ਜਿਨ ਬਾਬਾ ਸ੍ਰੀ ਚੰਦਾ ਜੀ ਦਾ ਜਨਮ ਹੋ ਗਿਆ प्रदाय गोपरिंगा लोक को श्री सराय निवास श्री विकास श्री तमीन श्रद्धालु की स्मृति में महान पदाधिकारी एवं गुरुदेव द्वारा अवधारण को सारत में दिया ਸਵਾਛ ਅਸੀਂ ਸੁੱਖਾ ਸੁਖਦਿਆਂ ਨੂੰ ਇਹ ਦਿਨ ਆਇਆ ਸੀ ਬੜੇ ਚਾਵਾ ਦੇ ਨਾਲ ਅਸੀਂ ਇਹ ਅੱਜ ਦਿਨ ਲੈ ਕੇ ਆਂਦਾ ਅਸੀਂ ਸਾਡੇ ਵੀਰੇ ਨੂੰ ਸੁਭਦੀਪ ਨੂੰ ਬੜੇ ਪਿਆਰ ਨਾਲ ਅਰਦਾਸਾਂ ਦੇ ਨਾਲ ਅਸੀਂ ਪਹਿਲਾਂ ਵੀ ਅਰਦਾਸਾਂ ਕਰੀਆਂ ਸੀ ਆਕਾਲ ਪੁਰਖ ਵਾਹਿਗੁਰੂ ਜੀ ਨੇ ਸਾਡੀਆਂ ਅਰਦਾਸਾਂ ਕੰਨ ਲਾ ਕੇ ਸੁਣੀਆਂ ਨੇ ਬਿਲਕੁਲ ਅਸੀਂ ਹੋਣਾ ਬਾਪੂ ਜੀ ਹੋਰਿਆਂ ਦੀ ਲੋਕੀਤ ਵਰਗੀ ਲੰਬੀ ਉਮਰ ਚਾਉਣੀ ਆ ਅਸੀਂ ਚਾਉਣੀ ਆ ਸੋਹਦੀਪ ਦੇ ਪੋਤਿਆਂ ਨੂੰ ਖੜ੍ਹਾਉਂਦੇ ਅਸੀਂ ਦੇਖੀਏ ਸਾਡਾ ਅਗਲਾ ਸੁਪਨਾ ਇਹ ਆ ਉਸ ਤੱਕ ਜਾਣ ਦੇ ਲਈ ਅਸੀਂ ਜੋ ਕੁਰਬਾਨੀ ਸਾਡੇ ਤੋਂ ਹੋਈ ਅਸੀਂ ਦੇਵਾਂਗੇ ਅਸੀਂ ਬਾਪੂ ਜੀ ਨੂੰ ਪਿਛਲੀ ਵਾਰ ਵੀ ਕਿਹਾ ਸੀ ਬਾਪੂ ਜੀ ਇੱਥੇ ਆ ਇੰਨੇ ਨੇ ਦੁਆਵਾਂ ਕਦੇ ਖਾਲੀ ਨਹੀਂ ਜਾਂਦੀਆਂ ਅਸੀਂ ਮਾਤਾ ਜੀ ਨੂੰ 11 ਜੂਨ ਨੂੰ ਜਦੋਂ ਸੌਦਾ ਵੱਡੇ ਸੀ ਸੁੱਚੇ ਮੋਤੀ ਭੇਟ ਕਰੇ ਸੀ ਸੁੱਚੇ ਮੋਤੀ ਭੇਟ ਕਰਨ ਦਾ ਮਤਲਬ ਇਹ ਹੁੰਦਾ ਛੇਗ ਸਿਆਣੇ ਸਮਝਦੇ ਨੇ ਕਿਸੇ ਵਿਰਲੇ ਨੂੰ ਸੁੱਚੇ ਮੋਤੀ ਮਿਲਦੇ ਨੇ ਕਹਿੰਦੇ ਨੇ ਵੀ ਮੇਰਾ ਪੁੱਤ ਤਾਂ ਮੇਰਾ ਸੁੱਚਾ ਮੋਤੀ ਹੈ ਅਸਟਾ ਸੁੱਚੇ ਮੋਤੀ ਚੋਰੀ ਉਹਦੀ ਪਾ ਤੇ ਸੀ 산ਤਾ 11 ਜੂਨ ਨੂੰ ਬਤਾ ਲੱਗੇ ਸੀ ਕਿ ਸਾਡਾ ਸੁਨ ਕੀਤੇ ਨਹੀਂ ਗਿਆ ਸਾਡੇ ਕੋਲੀ ਹੈ ਉਸ ਤੋਂ ਬਾਅਦ ਸਾਡਾ 31 ਜੁਲਾਈ ਨੂੰ ਤੀਆਂ ਦਾ ਸਮਾਗਮ ਹੋਇਆ ਸਾਡੀਆਂ ਬੱਚੀਆਂ ਨੇ 6 ਮਹੀਨਿਆਂ ਦੇ ਵਿਚਰਦਾ ਸਾਕਾ ਕਰਕੇ ਸਾਡਾ ਸੁਖਨੀ ਸਾਹਿਬ ਦੇ ਪਾਠਾਂ ਦੀ ਲੜੀ ਅਸੀਂ ਟੁੱਟਣ ਨਹੀਂ ਦਿੱਤੀ ਅਸੀਂ ਉਹ ਬਾਗ ਭੇਂਟ ਕਰਕੇ ਇੱਕ ਗੱਲ ਕਹੀ ਸੀ ਅਸੀਂ ਵੀਡੀਓ ਨੇ ਵੀ ਦੱਸ ਰਹੇ ਆ ਅਸੀਂ ਕਿਹਾ ਸੀ ਕਿ ਇਹ ਬਾਗ ਮਾਤਾ ਉਹਦੋਂ ਖੋਲਣਗੇ ਜਦੋਂ ਹਵੇਲੀ ਦੇ ਵਿੱਚ ਸਿੱਧੂ ਦੀ ਕਲਕਾਰੀ ਬਚੂਗੀ ਕਿਸੇ ਨੇ ਕਲਪਨਾ ਵੀ ਨਹੀਂ ਕੀਤੀ ਸੀ ਇਸ ਗੱਲ ਦੀ ਪਰ ਉਸ ਆਕਾਲਪੁਰ ਕੋ ਭਾਈ ਗੁਰਜਾਨੇ ਬਾਬਾ ਸ੍ਰੀ ਚੰਦ ਜਾਨੇ ਪਤਾ ਹੀ ਕਿਵੇਂ ਸਾਡੇ ਤੋਂ ਇਹ ਗੱਲ ਪਹਿਲੀ ਕਹਾਂਦੀ ਸੀ ਅੱਜ ਅਸੀਂ ਬਾਪੂ ਜੀ ਦੇ ਜਿੰਨੇ ਵੀ ਸ੍ਰਿੱਖਿਆ ਕਰਤੀ ਨੇ ਜਿੰਨੇ ਵੀ ਉਹਨਾਂ ਦੇ ਸ੍ਰਿੱਖੇ ਤੇ ਉਹਨਾਂ ਨੂੰ ਸਾਰਿਆਂ ਨੂੰ ਬੇਸਿ ਸਨਮਾਨ ਦਿੱਤਾ ਅਸੀਂ ਬਾਪੂ ਜੀ ਦੇ ਘਰ ਨਾਲ ਜੁੜੀ ਹਰ ਸ਼ਖਸੀਅਤ ਨੂੰ ਸਨਮਾਨ ਦਿੱਤਾ ਕਿਉਂਕਿ ਕੱਲਾ ਸਾਡਾ ਨਹੀਂ ਉਹਨਾਂ ਦਾ ਸਭ ਤੋਂ ਵੱਡਾ ਯੋਗਦਾਨ ਆ ਜਿਨ੍ਹਾਂ ਨੇ ਨੇੜੇ ਰਹਿ ਕੇ ਬਾਪੂ ਜੀ ਤੇ ਮਾਤਾ ਦੀ ਸੇਵਾ ਕੀਤੀ ਹੈ ਖਾਸ ਕਰਕੇ ਸਾਡੇ ਵਿੱਚ ਸੁਪਾਲ ਨੰਬਰਦਾਰ ਸਾਹਿਬ ਉਹਨਾਂ ਦੇ ਵੀ ਪਰਿਵਾਰ ਦਾ ਸਨਮਾਨ ਕਰਿਆ ਅਸੀਂ ਸਾਰਿਆਂ ਦਾ ਸਨਮਾਨ ਦੇ ਕੇ ਅੱਜ ਮਾਣ ਮਹਿਸੂਸ ਕਰਦੇ ਆ ਸੋ ਮੈਂ ਕਹਿੰਦਾ ਆਪਾਂ ਬਾਅਦ ਵਿੱਚ ਫਿਰ ਗੱਲ ਕਰਾਂਗੇ ਉਧਰ ਅਰਦਾਸ ਹੋਣੀ ਹੈ ਤੰਦ ਦੇਵਾਨ ਕਹਿੰਦ ਨੇ ਨੇ ਬਾਬਾ ਹਰਜੀਤ ਸਿੰਘ ਜੀ ਇੰਗਲੈਂਡ ਦੇ ਤੋਂ ਸਪੈਸ਼ਲ ਜਥਾ ਆਇਆ ਕਿਉਂਕਿ ਹਰ ਇੱਕ ਨੂੰ ਚਾਹਗਾ ਆਪਾਂ ਸਾਰੇ ਸਤਿਕਾਰ ਦੇ ਨਾਲ ਹੋਣ ਆਪਾਂ ਬਿਲਕੁਲ ਸਤਿਕਾਰ ਦੇ ਨਾਲ ਪੰਡਾਲ 'ਚ ਜਾਵਾਂਗੇ ਉੱਥੇ ਬਾਬਾ ਜੀ ਦਾ ਜਿਹੜਾ ਅਸੀਰਵਾਦ ਲੈਣਾ ਉਸ ਤੋਂ ਬਾਅਦ ਮੈਂ ਬਾਪੂ ਜੀ ਨੂੰ ਬੇਨਤੀ ਜ਼ਰੂਰ ਕਰਾਂਗਾ ਕਿ ਜਦੋਂ ਬਾਬਾ ਜੀ ਦਾ ਸੁਪਨਾ ਸੰਭ ਬਾਬਾ ਜੀ ਚਲੇ ਗਏ ਸਾਡੀਆਂ ਬੱਚੀਆਂ ਨੇ ਇੱਕ ਅਰਦਾਸ ਕਰੀ ਸੀ ਅਸੀਂ ਇਸ ਰੋਟੀ ਥੱਲੇ ਲੱਡੂ ਵਟ ਕੇ ਬਾਪੂ ਜੀ ਦੇ ਚਿਹਰੇ ਤੇ ਖੁਸ਼ੀ ਦੇਖਣੀ ਆ ਮੈਂ ਕਹਾਂਗਾ ਵੀ ਬਾਪੂ ਜੀ ਥੋੜੀ ਜਿਆਦਾ ਸੋੜਾ ਰੁਕਣਾ ਪੈਣਾ ਤੁਹਾਨੂੰ ਸਾਡੀਆਂ ਬੱਚੀਆਂ ਨੇ ਉਹ ਲਾਸਟ ਵ ਗੀਆਂ ਗੋਣਗੀਆਂ ਨੇ ਉਹ ਬੱਚਿਆਂ ਨੇ ਲੱਡੂ ਵੰਡੇ ਤੁਹਾਡੇ ਕੇਰੀ ਤੇ ਖੁਸ਼ੀ ਆ ਜੜੀ ਉਸ ਰੋਟੀ ਥੱਲੇ ਅਰਦਾਸਾਂ ਕਦੇ ਵਿਅਰਥ ਨਹੀਂ ਜਾਂਦੀਆਂ ਜਿਦੀ ਜਿਦੀ ਅਰਦਾਸ ਹੋਈ ਆ ਉਹ ਬੰਦਾ ਉਦਾਸ ਆਇਆ ਤੇ ਇਥੋਂ ਹੱਸਦਾ ਹੀ ਗਿਆ ਤੇ ਦੁਆਰੇ ਹੱਸਦੀ ਆਇਆ ਤੇ ਬਾਕੀ ਵਿਚਾਰਾ ਬਹੁਤੀ ਕਰਾਂਗੇ ਆਪਾਂ ਸਾਰੇ ਹੁਣ ਅਧਿਕਾਰ ਦੇ ਨਾਲ ਸੋ ਅੱਜ ਖੁਸ਼ੀ ਦੀ ਗੱਲ ਇਹ ਆ ਕਿ ਸਿੱਧੂ ਵੀਰੇ ਦੀ ਦੂਜੀ ਮਾਂ ਏਪਿਆ ਦਾ ਪੁੱਤ ਵਾਲੀ ਮਾਂ ਵੀ ਸਾਡੇ ਵਿੱਚ ਐ ਸੋ ਅੱਜ ਇੱਕ ਮਾਂ ਵੀਆ ਮਾਤਾ ਚਰਨ ਕਾਲ ਦੇ ਸਾਰੇ ਜਾਨ ਦੇ ਵੀ ਬੱਚਾ ਛੋਟਾ ਹੋਣ ਕਰਕੇ ਅਸੀਂ ਉਹਨਾਂ ਨੂੰ ਕੰਪੈਲ ਨਹੀਂ ਕੀਤਾ ਉਹਨਾਂ ਨੂੰ ਤੀਆਂ ਤੇ ਬੁਲਾਵਾਂਗੇ ਆਪਾਂ ਜਲ ਜਲ ਸੋ ਅੱਜ ਦੂਸਰੀ ਮਾਣੇ ਆਪਣੇ ਬਾਜੀ ਨੇ ਭਾਏ ਨੇ ਰਾਜ ਢਾਲੀਵਾਲ ਬਲਵਿੰਦਰ ਢਾਲੀਵਾਲ ਹਰਿੰਦਰ ਹੰਦਲ ਜੀ ਸਾਰੇ ਹੀ ਸਾਡੇ ਜੋ ਆਏ ਮਹਿਮਾਨ ਹੈ ਸਾਡੇ ਉਹਨਾਂ ਦਾ ਬੜੇ ਸਤਿਕਾਰ ਨਾਲ ਪੰਡਾਲ ਚ ਆਵਾਂਗੇ ਉਸ ਤੋਂ ਬਾਅਦ ਆਪਾਂ ਅਗਲੀ ਗੱਲ ਕਰਦੇ ਕਰਦੇ ਸੋ ਸਾਰਨ ਵੀ ਸਾਰੇ ਬੱਚਿਆਂ ਨੂੰ ਆਓ ਜੀ ਆ ਬੇਈਂ ਦੀ ਆਪਾਂ ਜਿਹੜਾ ਬਣਾਣੇ ਬੇਪਰਾਨੀ ਜੀ ਹਜੂਰ ਦੇ ਵਿੱਚ ਢੋਲ ਨਹੀਂ ਪਿਆ ਉੱਥੇ ਬੜੀ ਆਦਰ ਸਤਿਕਾਰ ਦੇ ਨਾਲ ਜਾਣਾ ਪਸਾਰਿਆ ਨਹੀਂ ਪੈਂ ਬੈਂਡ ਵੀ ਵਜਣਾ ਆਪਾਂ ਬੜੇ ਨੀਵੇਂ ਹੋ ਗਏ ਜਾਣਾ ਤੇ ਚਲੋ ਆਪਾਂ ਸਾਰੇ ਹੁਣ ਬਾਕੂ ਨੂੰ ਲੈ ਕੇ ਪੋਰਟ ਚੱਲਦੇ ਆਂ